ਸਤਿ ਸ਼੍ਰੀ ਅਕਾਲ ਬਾਈ ਜੀ।
ਉਹ ਸਤਿ ਸ਼੍ਰੀ ਅਕਾਲ ਜੁਗਰਾਜ ਸਿੰਘ।
ਹੋਰ ਕੀ ਹਾਲ ਚਾਲ ਨੇ, ਠੀਕ ਹੋ?
ਬਹੁਤ ਚੜ੍ਹਦੀ ਕਲਾ, ਚੜ੍ਹਦੀ ਕਲਾ।
ਅੱਛਾ, ਤੁਸੀਂ ਇਵੈਂਟ ਕਰਾਉਣ ਲੱਗੇ ਸੀ ਨੈਕਸਟ, ਹਨਾ? ਇੱਕ ਤਿਆਰੀਆਂ ਚੱਲ ਰਹੀਆਂ ਉਹਦੀਆਂ ਫਿਲਹਾਲ?
ਹਾਂਜੀ, ਹਾਂਜੀ। ਪੂਰੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਸਿੰਘਾ। ਪਾਉਣਾ ਪੂਰਾ ਯੋਗਦਾਨ ਫਿਰ।
ਤੁਸੀਂ ਹੈਗੇ ਤਾਂ ਵੀਰੇ ਕਰਤਾ ਧਰਤਾ, ਸਾਰਾ ਕੁਝ ਤੁਸੀਂ ਹੀ ਕਰਨਾ ਵਾ, ਜੋ ਵੀ ਆਪਣਾ ਨੈਕਸਟ ਇਵੈਂਟ ਆ ਰਿਹਾ।
ਉਹ ਨਹੀਂ ਨਹੀਂ ਮਿੱਤਰਾ, ਭਰਾਵਾਂ ਦੀ ਸਪੋਰਟ ਵੀ ਤਾਂ ਬਹੁਤ ਜ਼ਰੂਰੀ ਹੁੰਦੀ ਆ।
ਹਾਂਜੀ ਹਾਂਜੀ, ਉਹ ਤਾਂ ਹੈ ਵੀਰੇ, ਸਪੋਰਟ ਤਾਂ ਜ਼ਰੂਰੀ ਹੈ।
ਹਾਂਜੀ, ਕਰਿਓ ਸਪੋਰਟ ਫਿਰ।
ਜ਼ਰੂਰ ਵੀਰੇ, ਤੁਹਾਡੇ ਨਾਲ ਹੀ ਆ।
ਤੇ ਚਾਹ ਚੂ ਨਹੀਂ ਪੀਏਗਾ ਹੁਣ?
ਨਹੀਂ ਨਹੀਂ ਵੀਰੇ, ਬਸ ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀ, ਥੋੜ੍ਹਾ ਕੰਮ ਸੀਗਾ ਤੇ ਮੈਂ ਚੱਲਦਾ ਫਿਰ। ਹਾਂ, ਠੀਕ ਹੈ।
ਯਾਰ ਚਾਹ ਵੀ ਨਹੀਂ ਪੀ ਕੇ ਗਿਆ ਤੇ ਨਾ ਇਹਨੇ ਮਤਲਬ ਕੋਈ ਰਿਸਪੌਂਸ ਦਿੱਤਾ, ਇਗਨੋਰ ਕਰੀ ਗਿਆ ਸਾਰੀਆਂ ਚੀਜ਼ਾਂ ਦੇ ਵਿੱਚ। ਮੈਨੂੰ ਲੱਗਦਾ ਪਿਛਲੀ ਵਾਰ ਵਾਂਗੂ ਇਵੈਂਟ ਖਰਾਬ ਕਰੂਗਾ। ਇਹੀ ਆ, ਗੁਰੂ ਸਾਹਿਬ ਤੋਂ ਹੀ ਪੁੱਛਦੇ ਆ ਵੀ ਇਹਦਾ। ਗੁਰੂ ਸਾਹਿਬ ਹੁਣ ਤੁਸੀਂ ਵੀ ਜਾਣੀ ਜਾਣ ਹੋ। ਮੈਨੂੰ ਨਾ ਇਹਦੀਆਂ ਨਜ਼ਰਾਂ ਨਹੀਂ ਸਹੀ ਲੱਗ ਰਹੀਆਂ ਹੈਗੀਆਂ ਤੇ ਮਿੰਨਾ ਮਿੰਨਾ ਹੱਸੀ ਵੀ ਜਾਂਦਾ ਸੀ। ਇਹ ਕਰੂਗਾ ਕੋਈ ਨਾ ਕੋਈ ਕੰਮ। ਗੁਰੂ ਸਾਹਿਬ ਤੁਸੀਂ ਹੀ ਕਿਰਪਾ ਕਰੋ ਤੇ ਦੱਸੋ ਇਹਦੇ ਇਰਾਦੇ ਕੀ ਨੇ।
ਗੁਰੂ ਸਾਹਿਬ ਨੇ ਸਮਝਾਇਆ, ਖ਼ਾਲਸਾ ਜੀ, ਹਰ ਇੱਕ ਪ੍ਰਾਣੀ ਆਪਣੇ ਆਪ 'ਚ ਪੂਰਾ ਬ੍ਰਹਮੰਡ ਹੈ। ਕਿਸੇ ਦੇ ਬ੍ਰਹਮੰਡ 'ਚ ਝਾਕ ਕੇ ਦੇਖੋਗੇ ਤਾਂ ਉਹਦੇ ਗੁਣ ਔਗੁਣ ਤੁਹਾਡੇ ਅੰਦਰ ਆ ਜਾਣਗੇ। ਚੰਗਾ ਇਹੀ ਹੋਏਗਾ ਕਿ ਅਸੀਂ ਆਪਣੇ ਆਪਣੇ ਬ੍ਰਹਮੰਡਾਂ ਦੀ ਖੋਜ ਕਰੀਏ। ਇਸੇ ਖੋਜ ਵਿੱਚ ਹੀ ਸਾਡੇ ਮਨ ਨੂੰ ਸੁੱਖ ਅਤੇ ਸ਼ਾਂਤੀ ਪ੍ਰਾਪਤ ਹੋਏਗੀ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ।